ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਬੜੀ ਠੰਡ ਦਾ ਮੌਸਮ ਸੀ, ਚਾਰੋਂ ਪਾਸੇ ਠੰਡ ਪੈ ਰਹੀ ਸੀ, ਦਿਨ ਰਾਤ ਧੁੰਦ ਪੈ ਰਹੀ ਸੀ। ਫਿਰ ਥੋੜ੍ਹੀ ਜਿਹੀ ਧੁੰਦ ਹਟਦੀ ਹੈ, ਸੂਰਜ ਦੀ ਕਿਰਨਾਂ ਲੱਗਦੀਆਂ ਹਨ। ਲੋਕਾਂ ਨੂੰ ਸੂਰਜ ਚੰਗਾ ਲੱਗਣ ਲੱਗ ਪਿਆ, ਧੁੱਪ ਵਿੱਚ ਬੈਠਦੇ ਹਨ। ਪਰ ਨਗਰ ਰਾਏ ਭੋਏ ਦੀ ਤਲਵੰਡੀ ਦਾ ਬਾਦਸ਼ਾਹ ਰਾਏ ਬੁਲਾਰ ਹੈ, ਉਹ ਕਈ ਵਾਰ ਬਾਬਾ ਮਹਿਤਾ ਕਾਲੂ ਜੀ ਨੂੰ ਪੁੱਛਦਾ ਹੈ, ਮਹਿਤਾ ਕਾਲੂ, ਕੋਈ ਘਰ ਦੀ ਖੁਸ਼ੀ ਦੀ ਖਬਰ ਸੁਣਾ। ਗੁਰੂ ਪਿਆਰਿਓ, ਬਾਬਾ ਕਾਲੂ ਜੀ ਨੇ ਕਿਹਾ, ਐ ਮਹਾਰਾਜ ਰਾਏ ਬੁਲਾਰ ਜੀ, ਅਜੇ ਥੋੜਾ ਸਮਾਂ ਬਾਕੀ ਹੈ। ਤੁਸੀਂ ਵੀ ਖੁਦਾ ਦੀ ਬੰਦਗੀ ਕਰਦੇ ਹੋ, ਨਿਆਂ ਪਸੰਦ ਰਾਜੇ ਹੋ। ਜਦੋਂ ਤੁਸੀਂ ਖੁਦਾ ਦੀ ਇਬਾਦਤ ਕਰੋ ਤਾਂ ਮੇਰੇ ਵੱਲੋਂ ਇੱਕ ਅਰਦਾਸ ਖੁਦਾ ਦੇ ਚਰਨਾਂ ਵਿੱਚ ਕਰ ਦਿਓ ਕਿ ਜੋ ਮੇਰੇ ਘਰ ਬੱਚਾ ਆਵੇ, ਰੱਬ ਕਿਰਪਾ ਕਰਕੇ ਆਪਣਾ ਰੂਪ ਬਖਸ਼ੇ, ਚੰਗਾ ਬਾਲਕ ਰੱਬ ਬਖਸ਼ੀਸ ਕਰਨ, ਜਿਹਦੇ ਨਾਲ ਜਗਤ ਵਿੱਚ ਸੋਭਾ ਹੋਵੇ। ਗੁਰੂ ਪਿਆਰਿਓ, ਕੌਣ ਦੱਸੇ ਬਾਬਾ ਮਹਿਤਾ ਕਾਲੂ ਜੀ ਨੂੰ ਕਿ ਇਸ ਘਰ ਵਿੱਚ ਕੋਈ ਛੋਟੀ ਮੋਟੀ ਸੋਭਾ ਕਰਨ ਵਾਲਾ ਬਾਲਕ ਨਹੀਂ ਆ ਰਿਹਾ ਹੈ। ਇਸ ਘਰ ਵਿੱਚ ਲੋਕਾਂ ਨੂੰ ਅਤੇ ਸੰਸਾਰ ਨੂੰ ਸੋਭਾ ਵੰਡਣ ਵਾਲਾ ਖੁਦ ਮਾਲਿਕ ਇਸ ਧਰਤੀ ਤੇ ਆ ਰਿਹਾ ਹੈ। ਕੋਈ ਬਾਲਕ ਨਹੀਂ ਆ ਰਿਹਾ ਹੈ, ਧਰਤੀ ਦਾ ਮਾਲਕ ਇਸ ਧਰਤੀ ਤੇ ਆਉਣ ਵਾਲਾ ਹੈ। ਇਸ ਤਰ੍ਹਾਂ ਰਾਏ ਬੁਲਾਰ ਤੇ ਬਾਬਾ ਮਹਿਤਾ ਕਾਲੂ ਕਈ ਵਾਰ ਘਰ ਦੀਆਂ ਗੱਲਾਂ ਵੀ ਕਰਦੇ ਸਨ। ਗੁਰੂ ਪਿਆਰਿਓ, ਭਾਈ ਸੰਤੋਖ ਸਿੰਘ ਲਿਖਦੇ ਹਨ, ਥੋੜੇ ਦਿਨ ਪਹਿਲਾਂ, ਘੱਟੋ ਘੱਟ ਅਜੇ ਇੱਕ ਮਹੀਨਾ ਪਿਆ ਹੈ, ਤਾਂ ਮਾਤਾ ਬਨਾਰਸੀ ਦੇਵੀ ਨੇ ਉਸੇ ਰਾਏ ਭੋਏ ਦੀ ਤਲਵੰਡੀ ਵਿੱਚ ਇੱਕ ਬਜ਼ੁਰਗ ਮੁਸਲਮਾਨ ਔਰਤ ਰਹਿੰਦੀ ਹੈ, ਜਿਹੜਾ ਦਾਈ ਦਾ ਕੰਮ ਕਰਦੀ ਹੈ, ਉਹਨੂੰ ਕਿਸੇ ਦੇ ਹੱਥ ਸੁਨੇਹਾ ਕਰਕੇ ਬੁਲਾਇਆ ਹੈ। ਉਹ ਘਰ ਵਿੱਚ ਆਈ ਤਾਂ ਬਜ਼ੁਰਗ ਦੌਲਤਾਂ ਦਾਈ ਨੂੰ ਮਾਤਾ ਬਨਾਰਸੀ ਦੇਵੀ ਨੇ ਕਿਹਾ, ਮਾਤਾ, ਹੁਣ ਅੱਜ ਤੋਂ ਬਾਅਦ ਤੂੰ ਮੇਰੀ ਨੂੰਹ ਤ੍ਰਿਪਤਾ ਦਾ ਧਿਆਨ ਰੱਖਣਾ ਹੈ, ਰੋਜ਼ ਆਉਣਾ ਹੈ, ਇਹਦੀ ਸੇਵਾ ਕਰਕੇ ਜਾਣਾ ਹੈ, ਇਹ ਸਾਰੀ ਜ਼ਿੰਮੇਵਾਰੀ ਤੇਰੀ ਹੈ। ਤਾਂ ਇੱਕ ਮਹੀਨਾ ਪਹਿਲਾਂ ਦੌਲਤਾਂ ਦਾਈ ਸੇਵਾ ਵਿੱਚ ਲੱਗ ਗਈ। ਕਹਿੰਦੇ ਜਿਵੇਂ ਜਿਵੇਂ ਦਿਨ ਨੇੜੇ ਆਉਂਦੇ ਨੇ, ਉਤਸ਼ਾਹ ਵੱਧਦਾ ਹੈ, ਆਪਣੇ ਆਪ ਚਾਅ ਵੱਧਦਾ ਹੈ। ਉਹ ਜਿਹੜੀ ਦੌਲਤਾਂ ਦਾਈ ਹੈ, ਉਹ ਕਈ ਕਈ ਘੜੀਆਂ ਉਸ ਘਰ ਵਿੱਚ ਰਹਿੰਦੀ ਹੈ। ਉਹ ਪੈਸਿਆਂ ਦੀ ਖਾਤਰ ਨਹੀਂ ਆ ਰਹੀ। ਉਹਦੇ ਮਨ ਵਿੱਚ ਕਈ ਫੁਰਨੇ ਆਉਂਦੇ ਹਨ ਕਿ ਪੰਜ ਸਾਲ ਪਹਿਲਾਂ ਇਹਨਾਂ ਦੇ ਘਰ ਔਲਾਦ ਹੋਈ, ਉਹ ਤਾਂ ਨਾਨਕਿਆਂ ਦੇ ਘਰ ਬੱਚੀ ਪੈਦਾ ਹੋਈ। ਜੇ ਇਸ ਵਾਰ ਕਿਤੇ ਪਟਵਾਰੀਆਂ ਦੇ ਘਰ ਪੁੱਤਰ ਹੋ ਜਾਏ ਤਾਂ ਮੈਨੂੰ ਕੀ ਦੇਣਗੇ? ਦੌਲਤਾਂ ਦਾਈ ਮਨ ਵਿੱਚ ਇਸ ਤਰ੍ਹਾਂ ਖੁਸ਼ੀ ਦਾ ਇਜ਼ਹਾਰ ਕਰਦੀ ਹੈ। ਜੇ ਇਹਨਾਂ ਦੇ ਘਰ ਪੁੱਤਰ ਹੋਇਆ, ਮੈਂ ਪਟਵਾਰੀਆਂ ਤੋਂ ਥੋੜੇ ਪੈਸੇ ਮੰਗ ਲਾਂਗੀ। ਫਿਰ ਮੈਂ ਮਹਿਤਾ ਕਾਲੂ ਨੂੰ ਕਹਾਂਗੀ, ਮੇਰੇ ਦੋ ਤਿੰਨ ਬੱਚੇ ਹਨ, ਥਾਂ ਥੋੜੀ ਹੈ, ਮੈਨੂੰ ਕਿਤੇ ਥੋੜੀ ਜਿਹੀ ਰਾਜੇ ਤੋਂ ਥਾਂ ਦਿਵਾ ਦੇਵੇ, ਜਾਂ ਮੈਂ ਇਹ ਕਹਾਂਗੀ ਮੈਨੂੰ ਆਹ ਕੁਝ ਦੇ ਦੇ। ਗੁਰੂ ਪਿਆਰਿਓ, ਇਸ ਤਰ੍ਹਾਂ ਦੌਲਤਾਂ ਦਾਈ ਰੋਜ਼ ਆਉਂਦੀ ਹੈ, ਮਾਂ ਤ੍ਰਿਪਤਾਂ ਦੀ ਸੇਵਾ ਕਰਕੇ ਚਲੀ ਜਾਂਦੀ ਹੈ। ਮਨ ਵਿੱਚ ਕਈ ਫੁਰਨੇ ਆਉਂਦੇ ਹਨ ਕਿ ਖੁਸ਼ੀ ਹੋਈ ਤਾਂ ਮੈਂ ਆਹ ਕੁਝ ਮੰਗਣਾ ਹੈ, ਪੁੱਤਰ ਹੋਇਆ ਤਾਂ ਮੈਂ ਆਹ ਕੁਝ ਮੰਗਣਾ ਹੈ। ਇਸ ਤਰ੍ਹਾਂ ਦੌਲਤਾਂ ਦਾਈ ਰੋਜ਼ ਸੋਚਦੀ ਹੈ। ਮਨ ਦੇ ਅੰਦਰ ਚਾਅ ਹੁਲਾਸ ਵੱਧਦਾ ਜਾਂਦਾ ਹੈ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਇਸ ਤਰ੍ਹਾਂ ਦੀ ਖੁਸ਼ੀ ਦੌਲਤਾਂ ਦਾਈ ਦੇ ਮਨ ਵਿੱਚ ਹੈ ਜਿਹੜੀ ਖਤਮ ਨਹੀਂ ਹੁੰਦੀ। ਘਰ ਵਿੱਚ ਆਉਂਦੀ ਹੈ ਤੇ ਖੁਸ਼ੀ ਪੈਦਾ ਹੁੰਦੀ ਹੈ, ਫਿਰ ਆਪਣੇ ਘਰ ਵਿੱਚ ਚਲੀ ਜਾਂਦੀ ਹੈ ਤੇ ਹੁਣ ਉਹਨੂੰ ਵੱਖਰਾ ਜਿਹਾ ਆਨੰਦ ਮਿਲਦਾ ਹੈ। ਜ਼ਿੰਦਗੀ ਵਿੱਚ ਇੱਦਾਂ ਦੀ ਖੁਸ਼ੀ ਕਦੇ ਨਹੀਂ ਆਈ। ਅੱਗੇ ਲੋਕਾਂ ਦੇ ਘਰੇ ਸੇਵਾ ਕਰਕੇ ਜਾਣਾ, ਜਾਣ ਕਰਦਿਆਂ ਆਟਾ ਦਾਲ ਲੈ ਜਾਣਾ, ਪਰਿਵਾਰ ਵਿੱਚ ਜਾ ਕੇ ਫਿਰ ਕਲੇਸ਼ ਹੋਣਾ, ਘਰ ਦੀਆਂ ਹੋਰ ਚਿੰਤਾ ਪਰੇਸ਼ਾਨੀਆਂ ਵਿੱਚ ਦਾਈ ਨੇ ਦੁਖੀ ਰਹਿਣਾ। ਪਰ ਹੁਣ ਪਤਾ ਨਹੀਂ ਕਿਉਂ ਕੁਝ ਦਿਨ ਲੰਘੇ ਹਨ, ਇਹਨੂੰ ਘਰ ਵਿੱਚ ਵੀ ਖੁਸ਼ੀ ਤੇ ਆਨੰਦ ਰਹਿੰਦਾ ਹੈ। ਇੱਕ ਵੱਖਰਾ ਹੀ ਨਾਦ ਤਲਵੰਡੀ ਵਿੱਚ ਗੂੰਜਣ ਲੱਗ ਪਿਆ ਹੈ। ਇੰਜ ਲੱਗਦਾ ਹੈ ਜਿਵੇਂ ਦੇਵਤੇ ਰੋਜ਼ ਸ਼ੰਖ ਵਜਾ ਰਹੇ ਹੋਣ ਤਲਵੰਡੀ ਵਿੱਚ। ਲੋਕਾਂ ਦੀ ਸਿਰਤ ਸਥਿਰ ਹੋਣ ਲੱਗ ਪਈ। ਬੇਕਾਰੀ ਵਰਤੀ ਮਨ ਵਿੱਚੋਂ ਸਮਾਪਤ ਹੋ ਗਈ। ਗਰੀਬ ਲੋਕ ਵੀ ਅੱਤ ਦੇ ਸਕੂਨ ਵਿੱਚ ਰਹਿਣ ਲੱਗ ਪਏ। ਕਹਿੰਦੇ ਸੁਗੰਧੀ ਤਾਂ ਇੰਜ ਲੱਗਦੀ ਹੈ ਜਿਵੇਂ ਦੇਵਤੇ ਹਿਮਾਲਿਆ ਪਰਬਤ ਤੋਂ ਚੰਦਨ ਲਿਆ ਕੇ ਤਲਵੰਡੀ ਤੇ ਛਿੜਕ ਗਏ ਹੋਣ। ਅੱਤ ਦੀ ਸੁਗੰਧ ਅਤੇ ਸੁੱਖ, ਆਨੰਦ ਤੇ ਖੁਸ਼ੀ ਨਾਲ ਤਲਵੰਡੀ ਭਰ ਗਈ। ਰਾਜਾ ਰਾਏ ਬੁਲਾਰ ਕਈ ਵਾਰ ਮਹਿਤਾ ਬਾਬਾ ਕਾਲੂ ਜੀ ਨੂੰ ਪੁੱਛਦਾ ਹੈ ਤਾਂ ਘਰ ਵਿੱਚ ਕਈ ਗੱਲਾਂ ਚੱਲ ਰਹੀਆਂ ਹਨ।
ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਦੌਲਤਾ ਦਾਈ ਆਈ, ਇਹਨੂੰ ਘਰ ਪਰਿਵਾਰ ਵਿਹੜੇ ਵਿੱਚ ਬੈਠਾ ਪਟਵਾਰੀ ਮਹਿਤਾ ਕਾਲੂ ਜੀ ਮਿਲ ਪਿਆ। ਇਹਨੇ ਪਹਿਲਾਂ ਬਜ਼ੁਰਗਾਂ ਨੂੰ ਪਿਆਰ ਨਾਲ ਨਮਸਕਾਰ ਕੀਤੀ। ਬਾਬਾ ਸ਼ਿਵਰਾਮ ਬੇਦੀ ਜੀ ਨੂੰ। ਦੋਵੇਂ ਪਿਓ ਪੁੱਤਰ ਮੰਜੇ ਤੇ ਬੈਠੇ ਸਨ। ਨਾਲ ਹੀ ਗੁਰੂ ਨਾਨਕ ਸਾਹਿਬ ਦੇ ਚਾਚਾ ਬਾਬਾ ਲਾਲੂ ਜੀ ਬੈਠੇ ਹਨ। ਕੋਲ ਹੀ ਬਿਰਧ ਮਾਈ ਮਾਤਾ ਬਨਾਰਸੀ ਦੇਵੀ ਬੈਠੀ ਹੈ। ਅੱਜ ਦੌਲਤਾਂ ਦਾਈ ਨੇ ਕਿਹਾ, ਸਾਰਾ ਪਰਿਵਾਰ ਇਕੱਠਾ ਹੈ, ਅੱਜ ਮੈਨੂੰ ਮਨ ਦੀ ਗੱਲ ਕਹਿ ਦੇਣੀ ਚਾਹੀਦੀ ਹੈ। ਕੋਲ ਹੋ ਕੇ ਹੱਥ ਜੋੜ ਕੇ ਨਮਸਕਾਰ ਕੀਤੀ ਤੇ ਪਿਆਰ ਨਾਲ ਕਿਹਾ, ਪਟਵਾਰੀ ਜੀ, ਜੇ ਇਸ ਵਾਰ ਖੁਦਾ ਦੀ ਨਜ਼ਰ ਹੋਈ, ਤੁਹਾਡੇ ਘਰ ਪੁੱਤਰ ਨੇ ਜਨਮ ਲਿਆ, ਤਾਂ ਵੇਖਿਓ ਕੰਜੂਸੀ ਨਾ ਕਰਿਓ। ਇੰਨਾ ਅਮੀਰ ਘਰ ਹੈ ਪੂਰੀ ਤਲਵੰਡੀ ਵਿੱਚੋਂ ਤੁਹਾਡਾ, ਇਸ ਵਾਰ ਕੰਜੂਸੀ ਨਾ ਕਰਿਓ, ਦਿਲ ਖੋਲ ਕੇ ਦਾਨ ਦਿਓ। ਇਸ ਵਾਰ ਮਹਿਤਾ ਕਾਲੂ ਜੀ ਮੈਨੂੰ ਥੋੜੀ ਜਿਹੀ ਮਾਇਆ ਦੇ ਦੇਈ, ਘਰ ਵਿੱਚੋਂ ਗਰੀਬੀ ਮੁੱਕ ਜਾਏਗੀ। ਨੇੜੇ ਸਰਦੀ ਦੀ ਰੁੱਤ ਆ ਰਹੀ ਹੈ, ਮੈਨੂੰ ਇੱਕ ਗਰਮ ਬਿਸਤਰਾ ਦੇ ਦੇਈ, ਇੱਕ ਅੱਧਾ ਸੂਟ ਦੇ ਦੇਈ। ਪਟਵਾਰੀ ਜੀ, ਘਰ ਵਿੱਚੋਂ ਕਣਕ ਮੁੱਕ ਗਈ ਹੈ, ਦੋ ਮਣ ਕਣਕ ਵੀ ਦੇ ਦੇਈ। ਗੁਰੂ ਪਿਆਰਿਓ, ਅੱਜ ਪਤਾ ਨਹੀਂ ਕੀ ਕੀ ਦੌਲਤਾਂ ਦਾਈ ਮੰਗਣ ਲੱਗ ਪਈ। ਮੰਗਦਿਆਂ ਮੰਗਦਿਆਂ ਅੱਖਾਂ ਚੋਂ ਵਿਰਾਗ ਆ ਗਿਆ। ਕੌਣ ਦੱਸੇ ਦੌਲਤਾਂ ਦਾਈ ਨੂੰ, ਕੌਣ ਦੱਸੇ ਦੌਲਤਾਂ ਦਾਈ ਨੂੰ ਦਾਣੇ ਮੰਗਦੀ ਹੈ, ਤੂੰ ਪਦਾਰਥ ਮੰਗ ਰਹੀ ਹੈ, ਤੂੰ ਪਟਵਾਰੀਆਂ ਦੇ ਘਰ ਦੇ ਵਿੱਚੋਂ ਪੈਸੇ ਮੰਗ ਰਹੀ ਹੈ। ਦੌਲਤਾ ਦਾਈ, ਤੂੰ ਤਾਂ ਪਹਿਲਾਂ ਹੀ ਦੁਨੀਆ ਤੋਂ ਭਾਗਾਂ ਵਾਲੀ ਔਰਤ ਹੈ। ਇਸ ਧਰਤੀ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਜਨਮ ਦੇਣ ਵਾਲੀ ਮਾਂ ਨੂੰ ਬਾਅਦ ਵਿੱਚ ਹੋਣਗੇ, ਪਹਿਲਾਂ ਦੌਲਤਾ ਦਾਈ ਨੂੰ ਹੋਣਗੇ। ਦੁਨੀਆ ਤੋਂ ਸਭ ਤੋਂ ਜ਼ਿਆਦਾ ਭਾਗਾਂ ਵਾਲੀ ਔਰਤ ਹੈ ਦੌਲਤਾਂ ਦਾਈ। ਪਤਾ ਹੈ ਕਿਉਂ? ਇਸ ਧਰਤੀ ਤੇ ਸਭ ਤੋਂ ਪਹਿਲਾਂ ਜੇ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਏ ਹਨ ਤਾਂ ਦੌਲਤਾ ਦਾਈ ਨੂੰ ਹੋਏ ਹਨ। ਬਾਕੀ ਦੁਨੀਆ ਨੇ ਬਾਅਦ ਵਿੱਚ ਦਰਸ਼ਨ ਕੀਤੇ, ਸਭ ਤੋਂ ਪਹਿਲਾਂ ਦਰਸ਼ਨ ਦੌਲਤਾ ਦਾਈ ਨੂੰ। ਦੌਲਤਾਂ ਦਾਈ, ਤੂੰ ਤਾਂ ਪਹਿਲਾਂ ਹੀ ਭਾਗਾਂ ਵਾਲੀ ਹੈ। ਮੰਗਦਿਆਂ ਮੰਗਦਿਆਂ ਰੋ ਪਈ ਤਾਂ ਪਟਵਾਰੀ ਬਾਬਾ ਕਾਲੂ ਜੀ ਨੇ ਕੋਲ ਹੋ ਕੇ ਕਿਹਾ, ਮਾਈ ਰੋ ਨਾ, ਜੋ ਤੂੰ ਕਹੇਂਗੀ ਤੇਰੀ ਮਨ ਦੀ ਇੱਛਾ ਅਨੁਸਾਰ ਜੋ ਮੰਗੇਗੀ ਤੇਰੀ ਝੋਲੀ ਵਿੱਚ ਪਾਵਾਂਗੇ।
ਪੈਸੇ ਚਾਹੀਦੇ ਨੇ, ਦਾਣੇ ਚਾਹੀਦੇ ਨੇ, ਬਿਸਤਰਾ ਚਾਹੀਦਾ ਹੈ। ਤੇਰੇ ਬੱਚਿਆਂ ਵਾਸਤੇ ਜੋ ਚਾਹੀਦਾ ਹੈ ਉਹ ਅਸੀਂ ਦੇਵਾਂਗੇ। ਖੁਦਾ ਨਦਰ ਕਰੇ ਸਾਡੇ ਘਰ ਬਾਲਕ ਹੋਵੇ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਇਸ ਤਰ੍ਹਾਂ ਪੰਦਰਾਂ ਸੌ ਛੱਬੀ ਸੰਮਤ ਆਇਆ ਹੈ, ਸੰਨ ਚੌਦਾਂ ਸੌ ਉਣਹੱਤਰ ਈਸਵੀ ਆਈ ਹੈ। ਕੱਤਕ ਦੀ ਪੂਰਨਮਾਸੀ ਆ ਗਈ ਹੈ, ਪਾਲੇ ਦੀ ਰੁੱਤ ਹੈ। ਪੂਰਨਮਾਸੀ ਵਿੱਚ ਇੱਕ ਦਿਨ ਰਹਿ ਗਿਆ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਹੈ। ਦੌਲਤਾਂ ਦਾਈ ਅੱਜ ਸਵੇਰੇ ਤੋਂ ਆ ਗਈ ਹੈ, ਸ਼ਾਮ ਤੱਕ ਘਰ ਨਹੀਂ ਗਈ। ਰਾਤ ਪੈ ਗਈ ਤਾਂ ਬਹੁਤ ਦੇਰ ਰਾਤ ਨਾਲ ਕਹਿੰਦੀ ਹੈ, ਮੈਨੂੰ ਘਰ ਛੱਡ ਆਓ, ਅਜੇ ਸਮਾਂ ਹੈ, ਕੱਲ੍ਹ ਸਵੇਰੇ ਸਾਂਝਰੇ ਮੈਂ ਫਿਰ ਆ ਜਾਵਾਂਗੀ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਥੋੜਾ ਹਨੇਰਾ ਪਿਆ ਤੇ ਘਰ ਦੀ ਨੌਕਰਾਣੀ ਨੂੰ ਕਿਹਾ, ਦੌਲਤਾਂ ਨੂੰ ਘਰ ਛੱਡ ਆ। ਤਾਂ ਉਹ ਘਰ ਦੀ ਨੌਕਰਾਣੀ ਤੁਲਸਾ ਬਾਈ ਬਿਰਧ ਮਾਈ ਦੌਲਤਾਂ ਦਾਈ ਨੂੰ ਘਰ ਛੱਡ ਆਈ। ਸਵੇਰੇ ਦਿਨ ਚੜ੍ਹਿਆ। ਉਸ ਸਮੇਂ ਬਨਾਰਸੀ ਦੇਵੀ ਮਾਤਾ ਜੀ ਨੇ ਆਪਣੇ ਘਰ ਦੀ ਨੌਕਰਾਣੀ ਨੂੰ ਭੇਜਿਆ, ਜਾ ਜਲਦੀ ਨਾਲ ਜਾ, ਬਾਅਦ ਵਿੱਚ ਭਾਂਡੇ ਬਰਤਨ ਧੋ ਲਈਂ, ਪਹਿਲਾਂ ਦੌਲਤਾਂ ਦਾਈ ਨੂੰ ਬੁਲਾ ਕੇ ਲੈ ਆ, ਉਹਨੂੰ ਕਹਿ ਤ੍ਰਿਪਤਾ ਦੀ ਹਾਲਤ ਠੀਕ ਨਹੀਂ ਹੈ। ਗੁਰੂ ਪਿਆਰਿਓ, ਕਵੀ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਤੁਲਸਾ ਬਾਈ ਨੇ ਝਾੜੂ ਲਾਉਣਾ ਬੰਦ ਕਰ ਦਿੱਤਾ, ਬਰਤਨ ਮਾਂਜਣੇ ਉੱਥੇ ਹੀ ਛੱਡ ਦਿੱਤੇ। ਘਰ ਦੀ ਮਾਲਕ ਬਿਰਧ ਮਾਤਾ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਦਾਦੀ ਬਨਾਰਸੀ ਦੇਵੀ ਦੇ ਕਹਿਣ ਤੇ ਤੁਲਸਾ ਬਾਈ ਕਾਹਲੀ ਨਾਲ ਦੌੜ ਕੇ ਗਈ ਦੌਲਤਾਂ ਦੇ ਘਰ। ਇਹਨੂੰ ਛੇਤੀ ਨਾਲ ਬੁਲਾਇਆ ਹੈ ਤੇ ਕਿਹਾ, ਤੈਨੂੰ ਘਰ ਬੁਲਾਇਆ ਹੈ ਪਟਵਾਰੀਆਂ ਨੇ, ਛੇਤੀ ਆ ਦੌਲਤਾਂ ਦਾਈ, ਮਾਈ ਤ੍ਰਿਪਤਾ ਦੀ ਹਾਲਤ ਠੀਕ ਨਹੀਂ ਹੈ। ਤਦ ਦੌਲਤਾਂ ਦਾਈ ਪਹੁੰਚ ਗਈ। ਉਸੇ ਵਕਤ ਸੰਮਤ ਪੰਦਰਾਂ ਸੌ ਛੱਬੀ ਸੰਨ ਚੌਦਾਂ ਸੌ ਉਣਹੱਤਰ ਈਸਵੀ ਐਤਵਾਰ ਦਾ ਦਿਨ ਆਇਆ। ਉਹ ਪੂਰਨਮਾਸੀ ਦਾ ਦਿਨ ਸੀ। ਸਾਂਝਰੇ ਸੱਦ ਲਿਆ ਦੌਲਤਾਂ ਦਾਈ ਨੂੰ। ਉਹਨੇ ਆ ਕੇ ਹਾਲਤ ਵੇਖੀ ਤਾਂ ਸੇਵਾ ਕਰਕੇ ਕੁਝ ਮਿੰਟਾਂ ਬਾਅਦ ਕਿਹਾ ਦਾਦੀ ਬਨਾਰਸੀ ਦੇਵੀ ਨੂੰ, ਮਾਤਾ ਜੀ ਅਜੇ ਸਮਾਂ ਹੈ, ਪਰ ਮੈਂ ਜਾਵਾਂਗੀ ਨਹੀਂ, ਅੱਜ ਸਾਰਾ ਦਿਨ ਹੀ ਇੱਥੇ ਰਹਿਣਾ ਹੈ। ਗੁਰੂ ਪਿਆਰਿਓ, ਅੱਜ ਪੂਰੇ ਪਰਿਵਾਰ ਵਿੱਚ ਖੁਸ਼ੀ ਭਰ ਗਈ। ਦਿਨ ਚੜ੍ਹਿਆ। ਮਹਿਤਾ ਕਾਲੂ ਜੀ ਪੁੱਛ ਪੁਛਾ ਕੇ ਫਿਰ ਕੰਮ ਤੇ ਚਲੇ ਗਏ। ਤਾਂ ਘਰ ਵਿੱਚ ਬਜ਼ੁਰਗ ਸਾਰਾ ਦਿਨ ਉਡੀਕ ਵਿੱਚ ਹਨ। ਆਂਢ ਗੁਆਂਢ ਪਿਆਰ ਵਾਲੇ ਖਬਰ ਲੈ ਰਹੇ ਹਨ। ਦਿਨ ਗੁਜ਼ਰਦਿਆਂ ਸਮਾਂ ਨਾ ਲੰਘਿਆ।
ਰਾਤ ਆ ਗਈ, ਰਾਤ ਪਈ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਪੂਰਨਮਾਸੀ ਦੀ ਰਾਤ ਹੈ। ਸਵੇਰ ਤੋਂ ਆਪਣੇ ਘਰ ਤੋਂ ਆਈ ਦੌਲਤਾਂ ਦਾਈ ਘਰ ਨਾ ਗਈ। ਤਾਂ ਰਾਤ ਪਈ ਤੇ ਇਸ ਜਗਤ ਦਾ ਮਾਲਕ ਧੰਨ ਗੁਰੂ ਨਾਨਕ ਮਹਾਰਾਜ ਦਾ ਅੱਜ ਪ੍ਰਕਾਸ਼ ਹੋਣਾ ਹੈ। ਤਾਂ ਪੂਰਨਮਾਸੀ ਦੀ ਰਾਤ ਸੀ। ਇਹ ਰਾਤ ਜਾਗਦਿਆਂ ਲੰਘੀ ਦੌਲਤਾਂ ਦਾਈ ਦੀ। ਘਰ ਪਰਿਵਾਰ ਵਾਲੇ ਕਿਸੇ ਜੀ ਨੂੰ ਨੀਂਦ ਨਹੀਂ ਆਈ। ਜਦੋਂ ਘਰ ਵਿੱਚ ਖੁਸ਼ੀ ਹੋਵੇ ਜਾਂ ਫਿਰ ਦੁੱਖ ਹੋਵੇ, ਉਦੋਂ ਨੀਂਦ ਹਟ ਜਾਂਦੀ ਹੈ। ਪੂਰਨਮਾਸੀ ਦੀ ਰਾਤ ਹੈ, ਚੰਦਰਮਾ ਬਿਲਕੁਲ ਵਿਹੜੇ ਦੇ ਉੱਪਰ ਆ ਗਿਆ ਹੈ। ਬੇਰੀ ਦੇ ਲਾਗੇ ਦੋ ਮੰਜੇ ਢਹੇ ਹਨ। ਇੱਕ ਮੰਜੇ ਉੱਤੇ ਬਜ਼ੁਰਗ ਬਾਬਾ ਸ਼ਿਵਰਾਮ ਬੇਦੀ ਬੈਠੇ ਹਨ। ਉਹਨਾਂ ਦੇ ਪੈਰਾਂ ਵੱਲ ਪਿਤਾ ਬਾਬਾ ਕਲਿਆਣ ਦਾਸ ਬੈਠੇ ਹਨ। ਇੱਕ ਮੰਜੇ ਉੱਤੇ ਬਿਰਧ ਮਾਈ ਮਾਤਾ ਬਨਾਰਸੀ ਦੇਵੀ ਹੈ। ਉਹਨੇ ਆਪਣੀ ਗੋਦੀ ਵਿੱਚ ਸਿਰ ਰੱਖ ਕੇ ਨਿੱਕੀ ਜਿਹੀ ਇੱਕ ਪੰਜ ਸਾਲ ਦੀ ਬੱਚੀ ਨੂੰ ਸੁਲਾਇਆ ਹੋਇਆ ਹੈ, ਪਰ ਉਹਦੀਆਂ ਅੱਖਾਂ ਵਿੱਚ ਵੀ ਨੀਂਦ ਨਹੀਂ ਹੈ। ਬਾਰ-ਬਾਰ ਦਾਦੀ ਕਹਿੰਦੀ ਹੈ, ਬੇਟਾ ਸੌਂ ਜਾ। ਫਿਰ ਉੱਠ ਕੇ ਮਾਤਾ ਬੇਬੇ ਨਾਨਕੀ ਬਹਿ ਜਾਂਦੀ ਹੈ। ਅੱਧੀ ਰਾਤ ਹੋ ਗਈ, ਪੰਜ ਸਾਲ ਦੀ ਬੱਚੀ ਬੇਬੇ ਨਾਨਕੀ ਨਹੀਂ ਸੌਂਦੀ ਹੈ। ਅੱਧੀ ਰਾਤ ਹੋ ਗਈ, ਨੀਂਦ ਨਹੀਂ ਪੈਂਦੀ, ਉਹ ਸੌਂ ਕਿਵੇਂ ਜਾਵੇ? ਜਿਸ ਰੂਹ ਨੂੰ ਪਤਾ ਹੈ ਇਸ ਧਰਤੀ ਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਭ ਤੋਂ ਪਹਿਲਾਂ ਜੇ ਕਿਸੇ ਨੇ ਪਹਿਚਾਣ ਕੀਤੀ ਹੈ, ਉਹ ਬੇਬੇ ਨਾਨਕੀ ਜੀ ਨੇ ਕੀਤੀ ਹੈ। ਪੂਰੇ ਪਰਿਵਾਰ ਵਿੱਚੋਂ ਜੇ ਕਿਸੇ ਨੂੰ ਪਹਿਚਾਣ ਆਈ ਤਾਂ ਬੇਬੇ ਨਾਨਕੀ ਜੀ ਨੂੰ ਪਹਿਚਾਣ ਆਈ ਕਿ ਮੇਰਾ ਵੀਰ ਸੰਸਾਰ ਦਾ ਕੋਈ ਆਮ ਬੰਦਾ ਨਹੀਂ, ਮੇਰਾ ਵੀਰ ਨਾਨਕ ਪੀਰਾਂ ਦਾ ਪੀਰ ਹੈ। ਇਹ ਗੱਲ ਸਿਰਫ ਬੇਬੇ ਨਾਨਕੀ ਜੀ ਨੂੰ ਸਭ ਤੋਂ ਪਹਿਲਾਂ ਪਹਿਚਾਣ ਵਿੱਚ ਆਈ। ਅੱਜ ਉਸ ਰੂਹ ਨੂੰ ਨੀਂਦ ਕਿਵੇਂ ਆ ਸਕਦੀ ਹੈ? ਅੱਧੀ ਰਾਤ ਲੰਘ ਗਈ, ਨਾ ਸਮੇਂ ਬੇਬੇ ਨਾਨਕੀ ਤਾਂ ਆਪਣੀ ਗੋਦੀ ਵਿੱਚ ਸਿਰ ਰੱਖ ਕੇ ਦਾਦੀ ਸੁਲਾਉਣ ਦਾ ਪ੍ਰਯਤਨ ਕਰ ਰਹੀ ਹੈ। ਅੱਧੀ ਰਾਤ ਲੰਘਦਿਆਂ ਲੰਘਦਿਆਂ ਸਮਾਂ ਲੰਘ ਗਿਆ ਹੈ। ਚੰਦਰਮਾ ਥੋੜਾ ਵਿਹੜੇ ਤੋਂ ਦੂਜੇ ਪਾਸੇ ਹੋਣ ਲੱਗਾ, ਮਤਲਬ ਅੰਮ੍ਰਿਤ ਵੇਲਾ ਹੋਣ ਵਾਲਾ ਸੀ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਅੰਮ੍ਰਿਤ ਵੇਲਾ ਹੋਣ ਵਾਲਾ ਸੀ, ਪਰਿਵਾਰ ਦੀਆਂ ਅੱਖਾਂ ਵਿੱਚ ਨੀਂਦ ਨਾ ਆਈ ਤਾਂ ਅੰਦਰ ਕਮਰੇ ਵਿੱਚੋਂ ਕੁਝ ਘੰਟੇ ਥੋੜਾ ਬਹੁਤਾ ਅੱਖਾਂ ਦੀ ਭਾਪ ਕੱਢ ਕੇ ਚਾਚਾ ਲਾਲੂ ਜੀ ਉੱਠ ਕੇ ਆ ਗਿਆ। ਤਾਂ ਬਾਬਾ ਲਾਲੂ ਜੀ ਪੁੱਛਦੇ ਹਨ ਕਿ ਕੋਈ ਖਬਰ ਠੀਕ ਹੈ? ਦਾਈ ਤੋਂ ਪੁੱਛੋ ਤਾਂ ਸਹੀ। ਘਰ ਦੀ ਨੌਕਰਾਣੀ ਤੁਲਸਾਂ ਬਾਈ ਕਈ ਵਾਰ ਪਾਣੀ ਦਾ ਪਤੀਲਾ ਅੰਦਰ ਲੈ ਕੇ ਗਈ। ਹੁਣ ਬੜੀ ਖੁਸ਼ੀ ਦਾ ਮਾਹੌਲ ਬਣਿਆ, ਅੰਮ੍ਰਿਤ ਵੇਲਾ ਹੋਇਆ। ਦੌਲਤਾਂ ਦਾਈ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ।
ਉਸ ਕਮਰੇ ਵਿੱਚੋਂ ਬਾਹਰ ਆਈ ਤਾਂ ਭਾਈ ਸੰਤੋਖ ਸਿੰਘ ਜੀ ਲਿਖਦੇ ਹਨ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪ੍ਰਕਾਸ਼ ਤੋਂ ਪਹਿਲਾਂ ਇਹ ਦੌਲਤਾਂ ਦਾਈ ਨੇ ਇੱਕ ਵਾਰ ਪਰਿਵਾਰ ਵਾਲਿਆਂ ਨੂੰ ਹੌਸਲਾ ਦੇ ਕੇ ਕਿਹਾ, ਚਿੰਤਾ ਨਾ ਕਰੋ, ਸਭ ਕੁਝ ਠੀਕ ਹੈ, ਛੇਤੀ ਹੀ ਮੇਰਾ ਖੁਦਾ, ਮੇਰਾ ਅੱਲਾਹ ਤੁਹਾਨੂੰ ਖੁਸ਼ੀ ਦੀ ਖਬਰ ਦੇਵੇਗਾ। ਤਦ ਉਹ ਸਮਾਂ ਆ ਗਿਆ ਜਦੋਂ ਮੇਰੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨਿਰੰਕਾਰ ਧਰਤੀ ਦੇ ਮਾਲਕ ਨੇ ਪ੍ਰਕਾਸ਼ ਲੈਣਾ ਸੀ। ਬੜਾ ਇੰਤਜ਼ਾਰ ਹੋਇਆ। ਭਾਈ ਸੰਤੋਖ ਸਿੰਘ ਲਿਖਦੇ ਹਨ, ਜਦੋਂ ਧੰਨ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਅੱਠ ਮੁਖੀ ਦੀਵਾ ਜਿਹੜਾ ਕਮਰੇ ਵਿੱਚ ਜਗ ਰਿਹਾ ਸੀ, ਕਿਉਂਕਿ ਚਾਨਣ ਕਰਨਾ ਪੈਣਾ ਸੀ, ਉਦੋਂ ਦੀਵਿਆਂ ਦਾ ਸਮਾਂ ਸੀ, ਦੀਵਾ ਜਗ ਰਿਹਾ ਸੀ। ਜਦੋਂ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ ਤਾਂ ਅੱਠ ਮੁਖੀਏ ਦੀਵੇ ਦੀ ਵੀ ਲੌ ਪੂਰੀ ਮੰਦਮ ਪੈ ਗਈ। ਦੌਲਤਾਂ ਦਾਈ ਹੈਰਾਨ ਰਹਿ ਗਈ ਕਿ ਇਹ ਪਹਿਲਾ ਬਾਲਕ ਹੈ ਮੇਰੇ ਹੱਥਾਂ ਵਿੱਚ, ਪੰਜਾਹਾਂ ਸਾਲਾਂ ਵਿੱਚ ਪਹਿਲਾ ਬਾਲਕ ਜਨਮਿਆ ਹੈ ਜਿਹੜਾ ਰੋਇਆ ਨਹੀਂ। ਸਭ ਬਾਲਕ ਰੋਂਦੇ ਹਨ। ਫਿਰ ਸਿਰ ਤੇ ਹੱਥ ਫੇਰਿਆ, ਮੂੰਹ ਸਾਫ਼ ਕੀਤਾ ਤਾਂ ਬੜੀ ਹੈਰਾਨਗੀ ਵਾਲੀ ਗੱਲ ਹੋਈ, ਉਹ ਨਿੱਕਾ ਜਿਹਾ ਬੱਚਾ ਧੰਨ ਗੁਰੂ ਨਾਨਕ ਮੁਖ ਤੋਂ ਹੱਸ ਰਹੇ ਸਨ। ਦੌਲਤਾਂ ਹੈਰਾਨ ਹੈ, ਕੁਝ ਪਲਾਂ ਵਾਸਤੇ ਉਹ ਘਬਰਾਈ ਕਿ ਬੱਚਾ ਰੋਇਆ ਕਿਉਂ ਨਹੀਂ, ਤੇ ਫਿਰ ਚਿਹਰੇ ਦੇ ਹਾਸੇ ਤੇ ਮੁਸਕਰਾਹਟ ਵੇਖ ਕੇ ਇਹਨੇ ਹੱਥ ਮੂੰਹ ਸਾਫ਼ ਕਰਕੇ ਮਾਤਾ ਤ੍ਰਿਪਤਾ ਨੂੰ ਵਧਾਈ ਦੇ ਕੇ ਮਾਤਾ ਜੀ ਦੇ ਨਾਲ ਪਾ ਦਿੱਤਾ। ਇਸ ਤਰ੍ਹਾਂ ਮਾਂ ਤ੍ਰਿਪਤਾ ਨੂੰ ਬਾਲਕ ਸ੍ਰੀ ਗੁਰੂ ਨਾਨਕ ਜੀ ਨੂੰ ਸੌਂਪ ਕੇ ਪਹਿਲਾਂ ਰੱਜ ਕੇ ਦੌਲਤਾਂ ਦਾਈ ਨੇ ਦਰਸ਼ਨ ਕੀਤੇ ਤੇ ਬੜੀ ਹੈਰਾਨੀ ਨਾਲ ਵੇਖ ਰਹੀ ਹੈ, ਰੋਇਆ ਕਿਉਂ ਨਹੀਂ ਹੈ। ਅੱਖਾਂ, ਮੂੰਹ, ਨੱਕ, ਕੰਨ ਸਭ ਕੁਝ ਚੰਗੀ ਤਰ੍ਹਾਂ ਦੌਲਤਾਂ ਦਾਈ ਨੇ ਦਰਸ਼ਨ ਕੀਤੇ। ਫਿਰ ਛੋਟਾ ਜਿਹਾ ਸਰੀਰ ਨਿਰੰਕਾਰ ਰੂਪ ਗੁਰੂ ਨਾਨਕ ਸਾਹਿਬ ਜੀ ਨੂੰ ਮਾਂ ਤ੍ਰਿਪਤਾ ਦੇ ਨਾਲ ਪਾ ਦਿੱਤਾ। ਫਿਰ ਬਾਹਰ ਆਈ, ਬੂਹਾ ਖੋਲ੍ਹਿਆ ਤਾਂ ਵਿਹੜੇ ਵਿੱਚ ਬੈਠੇ ਸਾਰੇ ਜੀਆਂ ਦੀ ਉਤਸੁਕਤਾ ਵਧੀ। ਵਿਹੜੇ ਵਿੱਚ ਬੈਠੇ ਸਾਰੇ ਪਰਿਵਾਰ ਨੂੰ ਦੌਲਤਾਂ ਦਾਈ ਨੇ ਬਾਬਾ ਕਾਲੂ ਪਟਵਾਰੀ ਨੂੰ ਕਿਹਾ, ਪਟਵਾਰੀ ਜੀ ਵਧਾਈ ਹੋਵੇ, ਤੇਰੇ ਘਰ ਪੁੱਤਰ ਨੇ ਜਨਮ ਲਿਆ ਹੈ। ਗੁਰੂ ਪਿਆਰਿਓ, ਸਾਰੇ ਪਰਿਵਾਰ ਵਿੱਚ ਖੁਸ਼ੀ ਫੈਲ ਗਈ। ਮੰਜੇ ਤੋਂ ਉੱਠ ਖਲੋਤੇ ਬਿਰਧ ਮਾਈ ਦਾਦੀ ਨੂੰ ਚਾਅ ਚੜ੍ਹਿਆ, ਉੱਠ ਕੇ ਉਸੇ ਵਕਤ ਕਮਰੇ ਵੱਲ ਭੱਜੀ ਤਾਂ ਬਜ਼ੁਰਗ ਬਾਬਾ ਸ਼ਿਵਰਾਮ ਜੀ ਨੇ ਖੀਸੇ ਵਿੱਚ ਹੱਥ ਪਾਇਆ, ਮੋਹਰਾਂ ਪੈਸੇ ਕੱਢੇ, ਸਭ ਤੋਂ ਪਹਿਲਾਂ ਤੇਰਾ ਮੁਖ ਬਖਤਾਵਰ ਹੋਵੇ, ਲੈ ਦੌਲਤਾਂ ਦਾਈ ਪੈਸੇ ਲੈ। ਤਾਂ ਦੌਲਤਾਂ ਦਾਈ ਨੇ ਅੱਖਾਂ ਭਰ ਲਈਆਂ, ਚੁੱਪਚਾਪ ਖੜੋ ਗਈ। ਅੱਖਾਂ ਭਰ ਕੇ ਦੌਲਤਾਂ ਦਾਈ ਕਹਿੰਦੀ ਹੈ, ਪਟਵਾਰੀ ਮਹਿਤਾ ਕਲਿਆਣ ਦਾਸ, ਕੋਈ ਵੱਖਰਾ ਹੀ ਬਾਲਕ ਜਨਮਿਆ ਹੈ ਤੇਰੇ ਘਰ, ਮੈਂ ਅੱਜ ਤੱਕ ਇਸ ਤਰ੍ਹਾਂ ਦਾ ਬੱਚਾ ਨਹੀਂ ਵੇਖਿਆ। ਤਾਂ ਬਜ਼ੁਰਗ ਕਹਿੰਦਾ ਹੈ, ਦੌਲਤਾਂ ਦਾਈ ਹੱਥ ਕਰ ਆਹ ਪੈਸੇ ਲੈ। ਗੁਰੂ ਪਿਆਰਿਓ, ਦੌਲਤਾਂ ਰੁਕ ਗਈ। ਬਾਬਾ ਕਾਲੂ ਜੀ ਨੇ ਕਿਹਾ, ਪਿਤਾ ਜੀ ਰੁਕ ਜਾਓ, ਐਨੀ ਵਧਾਈ ਇਹਨੂੰ ਨਹੀਂ ਦੇਣੀ, ਇਹਨੂੰ ਪੈਸੇ ਮੂੰਹ ਮੰਗੇ ਦੇਣੇ ਹਨ। ਉਸੇ ਵਕਤ ਕਿਹਾ ਬਾਬਾ ਲਾਲੂ ਜੀ ਨੂੰ, ਗੁਰੂ ਜੀ ਦੇ ਚਾਚਾ ਜੀ ਨੂੰ, ਅੰਦਰੋਂ ਥੈਲੀ ਮੋਹਰਾਂ ਦੀ ਲੈ ਆਓ। ਤਾਂ ਮੋਹਰਾਂ ਦੀ ਥੈਲੀ ਥਾਲ ਵਿੱਚ ਰੱਖ ਕੇ ਲਿਆਂਦੀ। ਦੋਵਾਂ ਹੱਥਾਂ ਨਾਲ ਬੁੱਕ ਭਰ ਕੇ ਬਾਬਾ ਕਾਲੂ ਜੀ ਨੇ ਕਿਹਾ, ਇਸ ਤਰ੍ਹਾਂ ਪਿਤਾ ਜੀ ਬੁੱਕ ਭਰ ਕੇ ਇਸ ਦੀ ਝੋਲੀ ਵਿੱਚ ਪਾਓ, ਟਕਾ ਪੈਸਾ ਨਹੀਂ ਦੇਣਾ, ਦੌਲਤਾਂ ਦੀ ਝੋਲੀ ਵਿੱਚ ਦੌਲਤ ਪਾਓ। ਗੁਰੂ ਪਿਆਰਿਓ, ਘਰ ਦੇ ਬਜ਼ੁਰਗ ਗੁਰੂ ਨਾਨਕ ਸਾਹਿਬ ਜੀ ਦੇ ਦਾਦਾ ਜੀ ਬੁੱਕ ਭਰ ਕੇ ਮੋਹਰਾਂ ਦਾ ਜਦੋਂ ਪਾਉਣ ਲੱਗੇ ਤਾਂ ਦੌਲਤਾਂ ਦਾਈ ਨੇ ਝੋਲੀ ਅੱਗੇ ਨਹੀਂ ਕੀਤੀ, ਝੋਲੀ ਨਹੀਂ ਅੱਡੀ, ਅੱਖਾਂ ਵਿਰਾਗ ਵਿੱਚ ਭਰੀਆਂ ਹੋਈਆਂ ਹਨ। ਮਹਿਤਾ ਕਲਿਆਣ ਦਾਸ ਨੇ ਕਿਹਾ, ਦੌਲਤਾਂ ਕੀ ਹੋਇਆ, ਪੈਸੇ ਥੋੜੇ ਹਨ, ਤੈਨੂੰ ਬਿਸਤਰਾ ਵੀ ਦੇਵਾਂਗੇ, ਗਰਮ ਸੂਟ ਵੀ ਦੇਵਾਂਗੇ, ਦੋ ਮਣ ਦਾਣੇ ਵੀ ਤੇਰੇ ਘਰ ਪਹੁੰਚਾ ਦਿਆਂਗੇ। ਅੱਖਾਂ ਕਿਉਂ ਭਰ ਲਈਆਂ ਹਨ, ਰੋ ਕਿਉਂ ਰਹੀ ਹੈ? ਇਹ ਖੁਸ਼ੀ ਦਾ ਸਮਾਂ ਹੈ, ਖੁਸ਼ੀ ਨਾਲ ਵਧਾਈ ਲੈ। ਦੌਲਤਾਂ ਦਾਈ ਨੇ ਹੱਥ ਨੂੰ ਪਰਾਂ ਕਰਕੇ ਕਿਹਾ, ਰਹਿਣ ਦੇਵੇ ਕਲਿਆਣ ਦਾਸ, ਹੁਣ ਪੈਸੇ ਨਹੀਂ ਚਾਹੀਦੇ। ਤਾਂ ਬਾਬਾ ਕਾਲੂ ਜੀ ਨੇ ਕਿਹਾ, ਪੈਸੇ ਨਹੀਂ ਚਾਹੀਦੇ, ਆ ਦੋ ਦਿਨ ਪਹਿਲਾਂ ਤਾਂ ਕਹਿੰਦੀ ਸੀ ਮੈਨੂੰ ਦਾਣੇ ਦੇ ਦਿਓ, ਪੈਸੇ ਦੇ ਦਿਓ, ਬਿਸਤਰਾ ਦੇ ਦਿਓ, ਮੇਰੇ ਬੱਚੇ ਹਨ, ਮੈਨੂੰ ਥੋੜੀ ਜਿਹੀ ਥਾਂ ਦੇ ਦਿਓ, ਇੰਨਾ ਕੁਝ ਮੰਗਦੀ ਸੈਂ, ਅੱਜ ਤੈਨੂੰ ਮੋਹਰਾਂ ਦੇ ਬੁੱਕ ਭਰ ਕੇ ਝੋਲੀ ਵਿੱਚ ਪਾ ਰਹੇ ਹਾਂ, ਅੱਜ ਕਹਿਨੀ ਹੈ ਪੈਸੇ ਨਹੀਂ ਚਾਹੀਦੇ, ਕਿਉਂ? ਦੌਲਤਾਂ ਦਾਈ ਨੇ ਕਿਹਾ, ਰਹਿਣ ਦੇਵੇ ਕਲਿਆਣ ਦਾਸ, ਪਤਾ ਨਹੀਂ ਕਿਉਂ ਤੇਰੇ ਬਾਲਕ ਦੇ ਦਰਸ਼ਨ ਕਰਕੇ ਸਾਰੀਆਂ ਭੁੱਖਾਂ ਮਿਟ ਗਈਆਂ ਹਨ, ਇੰਜ ਲੱਗਦਾ ਹੈ ਜਿਵੇਂ ਕੋਈ ਭੁੱਖ ਹੀ ਨਹੀਂ ਹੈ, ਕੋਈ ਪੈਸਾ ਪਦਾਰਥ ਚਾਹੀਦਾ ਨਹੀਂ। ਦੌਲਤਾਂ ਦਾਈ ਨੇ ਕਿਹਾ, ਵੇ ਪਟਵਾਰੀ ਕਲਿਆਣ ਦਾਸ, ਇਹ ਦੌਲਤਾਂ ਸੱਚਮੁੱਚ ਹੀ ਦੌਲਤ ਦੀ ਭੁੱਖੀ ਸੀ। ਮੈਂ ਕਦੇ ਕਦੇ ਖੁਦਾ ਨਾਲ ਗੱਲਾਂ ਕਰਦੀ ਸੀ, ਯਾ ਖੁਦਾ, ਜਿਹੜੇ ਘਰ ਵਿੱਚ ਜਨਮੀ, ਗੋਡੇ ਗੋਡੇ ਗਰੀਬੀ, ਜਵਾਨੀ ਤੱਕ ਗਰੀਬੀ ਵੇਖੀ ਪੇਕਿਆਂ ਦੇ ਘਰ, ਦੌਲਤਾਂ ਕਾਹਦੀ ਮੈਂ ਹੋਈ, ਸਹੁਰੇ ਘਰ ਵਿਆਹੀ ਆਈ, ਇਸ ਘਰ ਤਲਵੰਡੀ ਵਿੱਚ, ਤਾਂ ਇਸ ਘਰ ਵਿੱਚ ਗਰੀਬੀ ਦੀਆਂ ਪੰਡਾਂ ਸਨ।
ਨਿੱਕੇ ਨਿੱਕੇ ਬੱਚੇ ਲੋਕਾਂ ਦੇ ਘਰ ਕੰਮ ਕਰਕੇ ਪਾਲੇ ਹਨ, ਲੋਕਾਂ ਦੇ ਘਰ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ ਹੈ। ਅੱਜ ਤੱਕ ਗਰੀਬੀ ਵਿੱਚ ਉਮਰ ਲੰਘ ਗਈ। ਕਦੇ ਕਦੇ ਖੁਦਾ ਨਾਲ ਰੋਸ ਕਰਦੀ ਸੀ, ਯਾ ਖੁਦਾ, ਮੇਰਾ ਨਾਂ ਦੌਲਤਾਂ ਹੀ ਕੱਲੇ ਰੱਖਿਆ ਹੈ। ਨਾ ਪੇਕੇ ਘਰ ਦੌਲਤ ਵੇਖੀ ਹੈ, ਨਾ ਸਹੁਰੇ ਘਰ ਦੌਲਤ ਵੇਖੀ। ਪੇਕੇ ਘਰ ਜਵਾਨੀ ਤੱਕ ਗਰੀਬੀ ਵਿੱਚ ਲੰਘ ਗਿਆ, ਸਹੁਰੇ ਘਰ ਆ ਕੇ ਲੋਕਾਂ ਦੇ ਘਰ ਕੰਮ ਕਰ ਕਰਕੇ ਬੱਚੇ ਪਾਲੇ, ਗਰੀਬੀ ਵਿੱਚ ਉਮਰ ਲੰਘ ਚੱਲੀ, ਮੈਂ ਦੌਲਤਾਂ ਕਾਹਦੀ? ਅੱਖਾਂ ਭਰ ਕੇ ਕਿਹਾ, ਵੇ ਪਟਵਾਰੀ, ਅੱਜ ਪਤਾ ਲੱਗਿਆ ਹੈ ਮੇਰਾ ਨਾਮ ਦੌਲਤਾਂ ਸਫਲ ਹੋ ਗਿਆ। ਹੁਣ ਮੈਨੂੰ ਇਸ ਦੌਲਤ ਦੀ ਲੋੜ ਨਹੀਂ। ਤੇਰੇ ਪੁੱਤਰ ਦੇ ਦਰਸ਼ਨ ਕਰਕੇ ਮੈਨੂੰ ਕੋਈ ਹੋਰ ਹੀ ਦੌਲਤ ਮਿਲ ਗਈ ਹੈ। ਅੱਖਾਂ ਵਿਰਾਗ ਨਾਲ ਭਰ ਗਈਆਂ ਤੇ ਇਤਿਹਾਸ ਕਹਿੰਦਾ ਹੈ, ਉਸ ਦਿਨ ਤੋਂ ਦੌਲਤਾਂ ਦਾਈ ਦੀ ਸੁਰਤ ਖੁਦਾ ਨਾਲ ਜੁੜੀ ਰਹੀ। ਜਿਹੜੀ ਸੁਰਤ ਖੁਦਾ ਨਾਲ, ਰੱਬ ਨਾਲ ਜੁੜ ਜਾਏ, ਜਿਹਦੀ ਸੁਰਤ ਪਰਮਾਤਮਾ ਦੀ ਬੰਦਗੀ ਵਿੱਚ ਜੁੜ ਜਾਏ, ਤਾਂ ਉਹ ਬਾਦਸ਼ਾਹਾਂ ਦਾ ਬਾਦਸ਼ਾਹ ਬਣ ਜਾਂਦਾ ਹੈ। ਜਿਹੜਾ ਸੁੱਖ ਪ੍ਰਭੂ ਦੇ ਸਿਮਰਨ ਵਿੱਚ ਹੈ, ਉਹ ਰਾਜਗੱਦੀ ਤੇ ਬੈਠ ਕੇ ਵੀ ਨਹੀਂ ਮਿਲਦਾ। ਦੌਲਤਾਂ ਨੇ ਪੈਸੇ ਨਾ ਲਏ, ਅੱਖਾਂ ਵਿਰਾਗ ਨਾਲ ਭਰ ਲਈਆਂ ਤੇ ਕਿਹਾ, ਹੁਣ ਦੋਨੋਂ ਠੀਕ ਹਨ, ਪਰਿਵਾਰ ਦਰਸ਼ਨ ਕਰ ਸਕਦਾ ਹੈ। ਤਦ ਵਿਰਾਗ ਵਿੱਚ, ਆਨੰਦ ਵਿੱਚ ਦੌਲਤਾਂ ਦਾਈ ਆਪਣੇ ਘਰ ਨੂੰ ਚਲੀ ਗਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਵੀਡੀਓ ਨੂੰ ਲਾਈਕ ਕਰਨਾ, ਆਪਣੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ, ਕਮੈਂਟ ਵਿੱਚ ਧੰਨ guru nanak ਲਿਖਣਾ। ਜੇ ਮੇਰੇ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਵਾਹਿਗੁਰੂ ਜੀ ਆਪ ਸਭਨਾਂ ਸਾਧ ਸੰਗਤਾਂ ਜੀ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।